ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਣ ਦਾ ਸਾਡੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਟਰੈਕਟਰਾਂ ਨੂੰ ਬੜੇ ਵਧੀਆ ਤਰੀਕੇ ਨਾਲ ਸ਼ਿੰਗਾਰ ਕੇ ਲੈ ਕੇ ਜਾਂਦੇ ਹੈ। ਪਰ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਦਾ ਕਿ ਉੱਥੇ ਜਾ ਕੇ ਇਕੱਲਾ ਲੰਗਰਾਂ ਦੀਆਂ ਦਾਲਾਂ ਟੈਸਟ ਕਰਕੇ ਨਾ ਆ ਜਿਓ। ਉੱਥੇ ਧਿਆਨ ਰੱਖਿਓ ਭਾਈ ਕਿ ਆਨੰਦਪੁਰ ਸਾਹਿਬ ਦੀ ਧਰਤੀ ਉਹ ਧਰਤੀ ਹੈ ਜਿਸ ਧਰਤੀ ਤੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਅਜਿਹਾ ਸ਼ੇਰ ਖਾਲਸਾ ਪੈਦਾ ਕੀਤਾ ਸੀ, ਜਿਸ ਨੇ ਸਦੀਆਂ ਤੋਂ ਚਲੀ ਆਂਦੀ ਜ਼ਾਲਮ ਹਕੂਮਤ ਦਾ ਤਖਤਾ ਪਲਟ ਕਰਕੇ ਰੱਖ ਦਿੱਤਾ ਸੀ। ਆਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੋਂ ਚਿੜੀਆਂ ਨੇ ਬਾਜ ਨਾਲ ਲੜਨਾ ਸਿੱਖਿਆ ਸੀ। ਆਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੋਂ ਦੀਆਂ ਪਹਾੜੀਆਂ 'ਚ ਵੱਜਦਾ ਹੋਇਆ ਰਣਜੀਤ ਨਗਾਰਾ ਪਹਾੜੀ ਰਾਜਿਆਂ ਦੇ ਅੰਦਰ ਤੱਕ ਕੰਬਣੀ ਛੇੜ ਦਿੰਦਾ ਹੁੰਦਾ ਸੀ। ਆਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਸਦੀਆਂ ਤੋਂ ਬਲੂੰਗੜਿਆਂ ਵਾਂਗੂ ਸਹਿਮੇ ਹੋਏ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਲਾਂ ਦੇ ਵਿੱਚ ਹੀ ਸ਼ੇਰ ਬਣਾ ਕੇ ਤੋਰ ਦਿੱਤਾ ਸੀ। ਜੇ ਆਨੰਦਪੁਰ ਸਾਹਿਬ ਚੱਲੇ ਹੋ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੀਆਂ ਇਹ ਬਖਸ਼ਿਸ਼ਾਂ ਜ਼ਰੂਰ ਨਾਲ ਲੈ ਕੇ ਆਇਓ।
ਰੱਜ ਰੱਜ ਜਸ਼ਨ ਮਨਾਉਂਦੇ ਓ, ਖਾਲਸੇ ਆਣ ਕੇ ਸ਼ਗਨ ਹੈ ਪਾਉਣਾ।